ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਾਰੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਕਰਨਾ ਚਾਹੁੰਦਾ ਹੈ। ਬਹੁਤ ਸਮੇਂ ਤੋਂ ਇਸ ਕੰਮ ਦੇ ਵਿੱਚ ਵਿਲਗਣਾਂ ਪੈਂਦੀਆਂ ਸਨ ਕਿ ਕੋਈ ਸੇਵਾ ਦੇਣੀ ਹੈ, ਕੋਈ ਨਹੀਂ ਦੇਣੀ ਹੈ, ਕੀ ਕਰਨਾ ਹੈ। ਆਪ ਜੀ ਨੂੰ, ਸਾਰੀ ਸੰਗਤ ਨੂੰ, ਵਾਹਿਗੁਰੂ ਜੀ ਜਿਹੜੇ ਸੇਵਾ ਕਰ ਚੁੱਕੇ ਨੇ ਉਹ ਲਗਭਗ ਆਣ ਕੇ ਇੱਥੇ ਪੰਡਾਲ ਵਿੱਚ ਬਹਿ ਜਾਓ, ਨਾਲੇ ਤੇ ਪੱਖੇ ਚੱਲਣੇ, ਥੋੜ੍ਹੀ ਛਾਂ ਵੀ ਸ਼ਾਂਤੀ ਮਿਲੂਗੀ। ਇਹ ਪਿਛਲੀ ਕਮੇਟੀ ਵਿੱਚ ਵੀ ਵਿਚਾਰ ਚੱਲਦੇ ਰਹੇ, ਪਰ ਵਿਚਾਰ ਸਾਰੇ ਸਫਲ ਨਹੀਂ ਹੋ ਪਾਏ ਸੀ। ਜਿਹੜੀ ਬਿਲਡਿੰਗ ਵਿੱਚ ਆਪ ਜੀ ਬੈਠੇ ਸੋ, ਇਸ ਬਿਲਡਿੰਗ ਦਾ ਇੰਨਾ ਦਲਦਲਾ ਹਾਲ ਸੀ ਕਿ ਬੱਚਿਆਂ ਦੇ ਉੱਤੇ ਬਿਲਡਿੰਗ ਡਿੱਗਣ ਵਾਲੀ ਸੀ ਜਦੋਂ ਇਹ ਸਕੂਲ ਪਰਲਾ ਬਣਾਇਆ ਗਿਆ ਸੀ। ਹੁਣ ਇਹੋ ਹੀ ਹਾਲ ਸਾਡੇ ਜਿਹੜੇ ਪਾਠੀ ਕਰਮਚਾਰੀ ਹਨ ਆ ਉਹਨਾਂ ਦੀ ਬਿਲਡਿੰਗ ਦਾ, ਜਿਹਦੇ ਉੱਤੇ ਰੁੱਖ ਵੀ ਡਿੱਗੇ ਹੋਣ, ਸਾਡੇ ਕੋਲ ਨਹੀਂ ਸੰਭਲ ਪਾ ਰਹੀ ਸੀ। ਆਪ ਜੀ ਨੂੰ ਆਪ ਜੀ ਦੀ ਕਿਰਤ ਕਮਾਈ ਦੇ ਵਿੱਚੋਂ ਕਾਰ ਸੇਵਾ ਹਰ ਘਰ ਘਰ ਜਾ ਕੇ ਪੈਸੇ, ਅਨਾਜ, ਹਰ ਚੀਜ਼ ਨੂੰ ਇਕੱਠਿਆਂ ਕਰਦੀ ਹੈ। ਆਪ ਜੀ ਦੀ ਸਫ ਕਮਾਈ ਨੂੰ ਸਫਲਤਾ ਦਿੰਦੀ ਹੈ। ਉਹ ਹੀ ਕਮਾਈ ਜਿਹੜੀ ਹੈ ਉਹ ਗੁਰੂ ਘਰ ਦੀਆਂ ਇਮਾਰਤਾਂ ਤੇ ਲਾਈ ਜਾਂਦੀ ਹੈ। ਜੇ ਕਾਰ ਸੇਵਾ ਦੇ ਵਿੱਚ ਕਮੇਟੀਆਂ ਔਰ ਕਾਰ ਸੇਵਾ ਇੱਕ ਮੁੱਠ ਹੋ ਕੇ ਨਾ ਚੱਲਣ ਆ, ਤੇ ਸ਼ਾਇਦ ਕਿਸੇ ਕਮੇਟੀ ਦੇ ਵੱਸ ਦੀ ਗੱਲ ਨਹੀਂ ਕਿ ਕੋਈ ਬਿਲਡਿੰਗਾਂ ਨੂੰ ਪੂਰਾ ਕਰ ਪਾਵੇ, ਚਾਹੇ ਉਹ ਦਰਬਾਰ ਸਾਹਿਬ ਕਮੇਟੀ ਹੈ, ਚਾਹੇ ਉਹ ਦਿੱਲੀ ਕਮੇਟੀ ਹੈ, ਚਾਹੇ ਉਹ ਨਾਨਕਮਤਾ, ਚਾਹੇ ਹੋਰ ਸੰਸਥਾ ਦੀਆਂ ਕਮੇਟੀਆਂ ਹਨ। ਕਮੇਟੀਆਂ ਦਾ ਕੰਮ ਹੁੰਦਾ ਹੈ ਕੇਵਲ ਕਾਰ ਸੇਵਾ ਜਾਂ ਸੰਗਤ ਦੀ ਸੰਪਤੀ ਨੂੰ ਸੰਭਾਲ ਕੇ ਰੱਖਣਾ, ਉਹਨੂੰ ਖੁਰਦ-ਪੁਰਦ ਨਾ ਹੋਣ ਦੇਣਾ। ਕੇਵਲ ਕਮੇਟੀਆਂ ਇਸ ਤੋਂ ਵੱਧ ਜ਼ਿਆਦਾ ਕੰਮ ਨਹੀਂ ਕਰ ਸਕਦੀਆਂ, ਕਿਉਂਕਿ ਕਮੇਟੀਆਂ ਨਾ ਤੇ ਉਗਰਾਹੀ ਇਕੱਠੀ ਕਰ ਸਕਦੀਆਂ ਹਨ ਤੇ ਨਾ ਕੋਈ ਦੂਜੇ ਬਹੁਤੇ ਵੱਡੇ ਕਾਰਜ ਕਰ ਸਕਦੇ ਹਨ। ਇਹ ਕਾਰਜ ਕੇਵਲ ਜਿਹੜੀਆਂ ਸੰਸਥਾ ਹੁੰਦੀਆਂ ਹਨ ਇਹੋ ਹੀ ਕਰਦੀਆਂ ਹਨ। ਕੁਛ ਮੇਰੇ ਵੀਰਾਂ ਵੱਲੋਂ ਗੁੰਮਰਾਹ ਕੀਤਾ ਜਾਂਦਾ ਹੈ ਕਿ ਇਹ ਜੀ ਜਦੋਂ ਕਮੇਟੀਆਂ ਤੋਂ ਕਾਰ ਸੇਵਾ ਲੈ ਲੈਂਦੇ ਹਨ ਤੇ ਉਸ ਤੋਂ ਬਾਅਦ ਇਹ ਕਬਜ਼ੇ ਕਰ ਲੈਂਦੇ। ਇਹੋ ਜਿਹੀ ਕਿਤੇ ਗੱਲ ਨਹੀਂ ਹੈ। ਕਾਰ ਸੇਵਾ ਦਰਬਾਰ ਸਾਹਿਬ ਵੀ ਚੱਲਦੀ ਹੈ, ਉੱਥੇ ਭੂਰੀ ਵਾਲਿਆਂ ਦੀ ਵੀ ਹੈ, ਇਹਨਾਂ ਮਹਾਂਪੁਰਸ਼ਾਂ ਦਿੱਲੀ ਵਾਲਿਆਂ ਦੀ ਹੈ, ਹੋਰ ਵੀ ਬਹੁਤ ਸੰਸਥਾ ਨੇ। ਸੰਸਥਾ ਕੋਈ ਵੀ ਇਹੋ ਜਿਹੀ ਨਹੀਂ ਹੁੰਦੀ ਜਿਹੜੀਆਂ ਕਬਜ਼ੇ ਜਮਾਉਂਦੀ ਹੈ। ਇਹਨਾਂ ਦਾ ਬਿਲਡਿੰਗ ਨੂੰ ਬਣਾ ਦੇਣਾ ਔਰ ਉਸ ਤੋਂ ਬਾਅਦ ਕਮੇਟੀ ਨੂੰ ਸੌਂਪ ਦੇਣਾ, ਜਿਹੜਾ ਇਹਨਾਂ ਦਾ ਮੈਨ ਮੁਖੀ ਕੰਮ ਹੁੰਦਾ ਹੈ। ਔਰ ਹਰ ਥਾਂ ਤੇ ਇਹੋ ਹੀ ਕੰਮ ਚੱਲਦਾ ਹੈ। ਇਹ ਖਾਮਾ ਖਾਈ ਦੂਜਿਆਂ ਨੂੰ ਗੁੰਮਰਾਹ ਕਰਨ ਦਾ ਬਹੁਤ ਵੱਡਾ ਲੋਕਾਂ ਨੂੰ ਉਪਰਾਲਾ ਕਰ ਲੈਂਦੇ, ਉਹ ਗੱਲਾਂ ਗਲਤ ਹਨ। ਸਾਡੇ ਵਿੱਚ ਇੱਕ ਪੁਰਾਣੇ ਵੀਰ ਮੇਰੇ ਮੈਂਬਰ ਅੱਜ ਸਬਾਨਵਾਲ ਦਾ ਧੰਨ ਧੰਨਵਾਦ, ਬਹੁਤ ਧੰਨਵਾਦ ਵੀਰ ਲਾਡੀ ਪੂਰਨਪੁਰ ਵਾਲੇ ਦਾ, ਉਹ ਵੀ ਆ ਕੇ ਮੌਜੂਦ ਹੋਏ ਹਨ, ਉਹਨਾਂ ਦਾ ਵੀ ਧੰਨਵਾਦ ਹੈ। ਰਹਿ ਗਈ ਖਾਲਸਾ ਜੀ, ਕੱਲ੍ਹ ਪਰਸੋਂ ਦੀ ਮੈਂ ਆਪ ਨੂੰ ਇੱਕ ਮੀਟਿੰਗ ਦੇ ਵਿੱਚ ਗੱਲ ਦੱਸ ਦੇਵਾਂ। ਇੱਕ ਬਿਲਾਸਪੁਰ ਮੰਨਤ ਦੇ ਵਿੱਚ ਇੱਕ ਮੀਟਿੰਗ ਹੋਈ, ਮਹਾਸਭਾ ਦੀ, ਉਸ ਦੇ ਵਿੱਚ ਇਹਨਾਂ ਨੇ ਮੇਰਾ ਨਾਮ ਦਸ ਦਾ ਬੋਲਿਆ ਗਿਆ, ਕੁਛ ਨਾਂ ਪੂਰਾ ਨਹੀਂ ਬੋਲਿਆ, ਲੇਕਿਨ ਉਸ ਦੇ ਵਿੱਚ ਵਲਾ ਕੇ ਕਹਿ ਦਿੱਤਾ ਕਿ ਬਿਲਾਸਪੁਰ ਏਰੀਆ ਤੋਂ ਵਾਰ-ਵਾਰ ਡਾਇਰੈਕਟਰ ਬਣ ਕੇ ਜਾਂਦਾ, ਇਹਨੂੰ ਨਾ ਬਣਾਓ ਕਿਉਂਕਿ ਕਾਰ ਸੇਵਾ ਨਾਲ ਸਹਿਮਤ ਰਹਿੰਦਾ ਹੈ। ਮੈਂ ਫਿਰ ਉਸ ਨੂੰ ਵੀਰ ਨੂੰ ਇਹ ਪੁੱਛਿਆ ਭਈ ਠੀਕ ਹੈ, ਜਿਹੜੀ ਸੰਗਤ ਮੈਨੂੰ ਚੁਣ ਕੇ ਘੱਲਦੀ ਉਹਦਾ ਬਹੁਤ ਬਹੁਤ ਧੰਨ, ਮੈਂ ਉਹਨਾਂ ਦਾ ਰਿਣੀ ਆ ਹਮੇਸ਼ਾ ਹੀ। ਉਹਨਾਂ ਵੀਰਾਂ ਨੂੰ ਮੈਂ ਸ਼ਾਮ ਨੂੰ ਮੈਂ ਉਹਨਾਂ ਆਖਿਆ ਵੀ ਇਹ, ਮੈਂ ਉਹਨੂੰ ਫਿਰ ਇਹ ਵੀ ਆਖਿਆ, ਮੈਂ ਮੈਂ ਤੈਨੂੰ ਸ਼ਾਮ ਤੱਕ ਦਾ ਰਿਕਾਰਡ ਦਊਂਗਾ ਵੀ ਉਹ ਸੇਵਾ ਤੇ ਸਹਿਮਤ ਹਾਂ ਜਾਂ ਨਹੀਂ। ਮੈਂ ਆਪਣੇ ਮੇਰੇ ਛਿਆਸੀ ਗੁਰਦੁਆਰੇ ਹਨ ਬਿਲਾਸਪੁਰ ਤਹਿਸੀਲ ਪੂਰਬੀ ਵਿੱਚ, ਮੈਂ ਛਿਆਸੀਆਂ ਗੁਰਦੁਆਰਿਆਂ ਚੋਂ ਲਗਭਗ ਅੱਸੀਆਂ ਗੁਰਦੁਆਰਿਆਂ ਨੂੰ ਮੈਸੇਜ ਦੇ ਦਿੱਤਾ ਕਿ ਭਾਜੀ ਕਮੇਟੀ ਵੱਲੋਂ ਕਾਰ ਸੇਵਾ ਨੂੰ ਸੇਵਾ ਦਿੱਤੀ ਜਾਣੀ ਹੈ, ਇਹ 'ਤੇ ਤੁਹਾਡੀ ਕੀ ਰਾਏ ਹੈ? ਉਸ ਦੇ ਵਿੱਚੋਂ ਮੇਰੇ ਕੋਲ ਹੁਣ ਤੱਕ ਚੁਹੱਤਰ ਮੈਂਬਰਾਂ ਦਾ ਮੈਸੇਜ ਆ ਚੁੱਕਾ ਹੈ ਤੇ ਕੁਝ ਏਰੀਆ ਦੀ ਸੰਗਤ ਦੇ ਵੱਖਰੇ ਆ ਚੁੱਕੇ ਹਨ ਗਰੁੱਪ ਦੇ ਵਿੱਚ। ਉਹਨਾਂ ਆਖਿਆ ਜੀ ਸੇਵਾ ਲੱਗਣੀ ਚਾਹੀਦੀ ਹੈ। ਮੈਂ ਆਪਣੇ ਉਸ ਵੀਰ ਨੂੰ, ਉਸ ਡਾਇਰੈਕਟਰ ਨੂੰ ਇੰਨੀ ਹੁਣ ਪ੍ਰੇਰਤਾ ਵੀ ਕਰਨਾ ਚਾਹੁੰਦਾ ਹਾਂ ਕਿ ਆਪ ਜੀ ਵੀ ਕਿੱਛਾ ਦੇ ਵਿੱਚੋਂ ਮੈਂਬਰ ਬਣ ਕੇ ਆਏ ਹੋ, ਸਾਰੇ ਡੈਲੀਗੇਟਾਂ ਨੂੰ ਪੁੱਛ ਕੇ ਉਹਨਾਂ ਦਾ ਵਿਊ ਪਾਓ ਕਿ ਤੁਹਾਨੂੰ ਕੀ ਆਂਦੇ ਹਨ। ਮੇਰੇ ਹਿਸਾਬ ਨਾਲ ਸੱਤਰ ਤੋਂ ਅੱਸੀ ਪਰਸੈਂਟ ਲੋਕ ਜਿਹੜੇ ਨੇ ਉਹ ਹਮੇਸ਼ਾ ਹੀ ਇਹੋ ਚੀਜ਼ ਚਾਹੁੰਦੇ ਹਨ ਕਿ ਕਾਰ ਸੇਵਾ ਲੱਗਣੀਆਂ ਚਾਹੀਦੀਆਂ, ਕਾਰ ਸੇਵਾ ਤੋਂ ਬਗੈਰ ਕੋਈ ਕੰਮ ਨਹੀਂ ਚੱਲ ਪਾਉਂਦਾ ਹੈ। ਇਸ ਕਰਕੇ ਸੰਗਤ ਨੂੰ ਦੋ ਫਾੜ ਕਰਨਾ ਕੋਈ ਚੰਗੀ ਗੱਲ ਨਹੀਂ ਹੈ। ਮੈਂ ਉਹ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਜਿਹੜੇ ਸਾਡੇ ਦੂਜੇ ਮੈਂਬਰ ਵੀ ਹਨ ਵੀ ਆਪ ਜੀ ਵੀ ਆਓ, ਸੇਵਾ ਦਾ ਕੰਮ ਹੈ, ਸੇਵਾ ਚੱਲੇ, ਬਾਬਾ ਜੀ ਬਣਾ ਕੇ ਦੇਣ ਬਿਲਡਿੰਗ ਤੇ ਆਪਾਂ ਉਸੇ ਬਿਲਡਿੰਗ ਦੇ ਕਮਰੇ ਵਰਕਰਾਂ ਨੂੰ ਦਈਏ, ਕਿਹੜੇ ਵਰਕਰ ਨੂੰ ਕਿੱਥੇ ਦੇਣਾ ਜਿੱਥੇ ਵਰਕਰਾਂ ਨੂੰ ਸੁਵਿਧਾ ਮਿਲੇ। ਬਾਕੀ ਕਮੇਟੀ ਬਹੁਤੇ ਲੰਮੇ ਚੌੜੇ ਕੰਮ ਨਹੀਂ ਕਰ ਸਕਦੀ। ਇਸ ਕਰਕੇ ਮੈਂ ਆਪ ਜੀ ਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਹਾਂ, ਜਿਹੜੇ ਮੈਂਬਰ ਸਾਹਿਬਾਨ ਲਾਈਵ ਤੋਂ ਸੁਣਨਾ ਉਹਨਾਂ ਨੇ ਹੈ, ਹੱਥ ਜੋੜ ਕੇ ਬੇਨਤੀ ਹੈ ਕਿ ਆਪ ਜੀ ਮੀਟਿੰਗਾਂ ਵਿੱਚ ਆਓ, ਮੀਟਿੰਗਾਂ ਵਿੱਚ ਬੈਠੋ, ਸਾਰਿਆਂ ਨੇ ਸਹਿਮਤ ਹੋ, ਬਾਬਿਆਂ ਜੀ ਦਾ ਕੰਮ ਉਹਨਾਂ ਨੂੰ ਕਰ ਲੈਣ ਦਿਓ, ਅਸੀਂ ਉਹਦੀ ਜ਼ਿੰਮੇਵਾਰੀ ਲੈਂਦੇ ਹਾਂ। ਇੱਕ ਉਚਿਤ ਕੰਮ ਨਹੀਂ ਹੈਗਾ ਇਹ, ਕਿਉਂਕਿ ਇਹ ਸੰਗਤ ਹੀ ਚੰਗੇ ਥਾਂ ਤੇ ਲੱਗੇ ਜਿੱਥੇ ਸੰਗਤ ਨੂੰ ਸੁਵਿਧਾ ਮਿਲੇ। ਦਾਸ ਬਹੁਤਾ ਨਾ ਬੋਲਦਾ, ਇੱਥੇ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਹਰਭਾਗ ਸਿੰਘ ਜੀ ਬਿਲਾਸਪੁਰ ਵਾਲਿਆਂ ਦੇ ਵਿਚਾਰ ਸਰਵਣ ਕੀਤੇ ਹਨ। ਸੋ ਬਹੁਤ ਬਹੁਤ ਧੰਨਵਾਦ ਹੈ ਕਿ।